ਘਟਨਾ ਕਿਵੇਂ ਵਾਪਰੀ ਹੈ? ਕਿੰਨਾ ਕੁ ਬਚਾਅ ਰਹਿ ਗਿਆ?
ਬਚਾਓ ਤਾਂ ਇਹ ਸਾਰਾ ਰਹਿ ਗਿਆ, ਸਿਰਫ ਹੱਥ ਵਗੈਰਾ ਜਾਂ ਕੋਈ ਲੱਤ ਵਗੈਰਾ ਟੁੱਟੀਆਂ ਨੇ। ਬਾਕੀ ਜਾਨੀ ਮਾਲ ਦਾ ਨੁਕਸਾਨ ਜਦ ਇੰਨਾ ਨਹੀਂ ਹੈਗਾ। ਬਾਕੀ ਇਹ ਐਕਸੀਡੈਂਟ ਬਹੁਤ ਭੈੜਾ ਹੋਇਆ। ਜਦੋਂ ਇਹ ਆ ਰਹੇ ਸੀ ਨਾ, ਆਪਦੇ ਆਪ ਹੀ ਪਤਾ ਨੀ ਕਿਵੇਂ ਜਿਵੇਂ ਕੋਈ ਨੀਂਦ ਆਈ ਹੁੰਦੀ ਹੈ ਜਾਂ ਕੋਈ ਚੌਂਦੀ ਲੱਗੀ ਹੁੰਦੀ ਹੈ, ਉਹ ਚੀਜ਼ ਹੋਈ ਹੈ ਜੀ।
ਘਟਨਾ ਕਿਵੇਂ ਵਾਪਰੀ ਹੈ? ਕਿੰਨਾ ਕੁ ਬਚਾਅ ਰਹਿ ਗਿਆ?
ਬਚਾਓ ਤਾਂ ਸਾਰਾ ਰਹਿ ਗਿਆ, ਸਿਰਫ ਹੱਥ ਵਗੈਰਾ ਜਾਂ ਕੋਈ ਲੱਤ ਵਗੈਰਾ ਟੁੱਟੀਆਂ ਨੇ। ਬਾਕੀ ਜਾਨੀ ਮਾਲ ਦਾ ਨੁਕਸਾਨ ਜਦ ਇੰਨਾ ਨਹੀਂ ਹੈਗਾ। ਬਾਕੀ ਇਹ ਐਕਸੀਡੈਂਟ ਬਹੁਤ ਭੈੜਾ ਹੋਇਆ। ਜਦੋਂ ਇਹ ਆ ਰਹੇ ਸੀ ਨਾ, ਆਪਦੇ ਆਪ ਹੀ ਪਤਾ ਨੀ ਕਿਵੇਂ ਜਿਵੇਂ ਕੋਈ ਨੀਂਦ ਆਈ ਹੁੰਦੀ ਹੈ ਜਾਂ ਕੋਈ ਚੌਂਦੀ ਲੱਗੀ ਹੁੰਦੀ ਹੈ, ਉਹ ਚੀਜ਼ ਹੋਈ ਹੈ ਜੀ।
ਕਿਹੜੀ ਗੱਡੀ ਸੀਗੀ ਜੀ?
ਇਹ ਗੱਡੀ ਹੈਗੀ ਆ, ਦੇਖੋ ਜੀ, ਇਹ 77 67 ਜੀ, ਅਲਟੋ ਜੀ।
ਅੱਛਾ।
ਹਾਂਜੀ।
ਇਹ ਕਿੰਨੇ ਬੰਦੇ ਵਿਅਕਤੀ ਸੀਗੇ?
ਇਹ ਚਾਰ ਸੀਗੇ ਜੀ, ਦੋ ਲੇਡੀਜ਼ ਤੇ ਦੋ ਬੰਦੇ ਜੀ।
ਕਿੱਥੋਂ ਆ ਰਹੇ ਸੀਗੇ ਜੀ ਇਹ?
ਇਹ ਮਲੇਰਕੋਟਲੇ ਤੋਂ ਆ ਰਹੇ ਸੀਗੇ, ਪਿੰਡ ਇਹਨਾਂ ਦਾ ਸਰਸੇ ਕੋਲ ਹੈ, ਪਾਤੜਾਂ ਰਿਸ਼ਤੇਦਾਰੀ ਇਹਨਾਂ ਦੀ, ਉੱਧਰ ਜਾ ਰਹੇ ਸੀਗੇ।
ਕੋਈ ਇਹਦਾ ਕਾਰਨ ਦਾ ਪਤਾ ਲੱਗਿਆ ਜੀ, ਕੋਈ ਕਾਰਨ?
ਨਹੀਂ, ਕਾਰਨ ਕੋਈ ਨਹੀਂ, ਇਹ ਤਾਂ ਜਿਵੇਂ ਚੌਂਦੀ ਲੱਗੀ ਹੈ ਕੋਈ, ਜਿਵੇਂ ਸਟੀਅਰਿੰਗ ਮੁੜ ਗਿਆ ਹੁੰਦਾ ਆਪਦੇ ਆਪ, ਉਹ ਚੀਜ਼ ਹੋਈ ਹੈ ਜੀ।
ਕਿੰਨਾ ਕੁ ਖਤਰਨਾਕ ਐਕਸੀਡੈਂਟ?
ਐਕਸੀਡੈਂਟ ਬਹੁਤ ਖਤਰਨਾਕ ਜੀ।
ਜਾਨੀ ਨੁਕਸਾਨ ਬਚ ਗਿਆ ਜੀ?
ਹਾਂ, ਉਹ ਬਚ ਗਿਆ, ਬਾਕੀ ਸੱਟਾਂ ਬਹੁਤ ਜ਼ਿਆਦਾ ਨੇ ਜੀ।
ਲੋਕਾਂ ਨੇ ਕਿੰਨੀ ਕੁ ਮਦਦ ਬਹੁਤ
ਸਾਰੇ ਲੋਕਾਂ ਨੇ ਮਦਦ ਕੀਤੀ ਹੈ ਜੀ ਆਪਣੀ ਦਿਲੋਂ। ਉਹ ਹੁਣ ਗੱਡੀਆਂ ਪਾ ਕੇ ਭੇਜੇ ਨੇ ਜੀ, ਸਭ ਨੇ ਦਿਲੋਂ ਮਦਦ ਕੀਤੀ ਹੈ ਜੀ।
ਕੋਈ ਪ੍ਰਸ਼ਾਸਨ ਕੋਈ ਪਹੁੰਚਿਆ ਕੋਈ ਦੇਖ?
ਨਾ, ਹਜੇ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ ਜੀ।
ਇਕੱਲੇ ਹਸਪਤਾਲ ਭੇਜੇ ਗਏ ਨੇ ਜੀ?
ਹਸਪਤਾਲ ਸੰਗਰੂਰ ਕਿਹੜਾ ਦਾ ਬਾਬਾ ਬਿਆਸ ਨੇ ਭੇਜੇ ਉਰੇ ਜੀ। ਉਸ ਤੋਂ ਬਾਅਦ ਦੇਖੋ ਕਿੱਥੋਂ ਲੈ ਕੇ ਜਾਂਦੇ ਨੇ ਜੀ।
ਘਟਨਾ ਕਿਵੇਂ ਵਾਪਰੀ ਹੈ? ਕਿੰਨਾ ਕੁ ਬਚਾਅ ਰਹਿ ਗਿਆ?
ਬਚਾਓ ਤਾਂ ਇਹ ਸਾਰਾ ਰਹਿ ਗਿਆ, ਸਿਰਫ ਹੱਥ ਵਗੈਰਾ ਜਾਂ ਕੋਈ ਲੱਤ ਵਗੈਰਾ ਟੁੱਟੀਆਂ ਨੇ। ਬਾਕੀ ਜਾਨੀ ਮਾਲ ਦਾ ਨੁਕਸਾਨ ਜਦ ਇੰਨਾ ਨਹੀਂ ਹੈਗਾ। ਬਾਕੀ ਇਹ ਐਕਸੀਡੈਂਟ ਬਹੁਤ ਭੈੜਾ ਹੋਇਆ। ਜਦੋਂ ਇਹ ਆ ਰਹੇ ਸੀ ਨਾ, ਆਪਦੇ ਆਪ ਹੀ ਪਤਾ ਨੀ ਕਿਵੇਂ ਜਿਵੇਂ ਕੋਈ ਨੀਂਦ ਆਈ ਹੁੰਦੀ ਹੈ ਜਾਂ ਕੋਈ ਚੌਂਦੀ ਲੱਗੀ ਹੁੰਦੀ ਹੈ, ਉਹ ਚੀਜ਼ ਹੋਈ ਹੈ ਜੀ।
ਘਟਨਾ ਕਿਵੇਂ ਵਾਪਰੀ ਹੈ? ਕਿੰਨਾ ਕੁ ਬਚਾਅ ਰਹਿ ਗਿਆ?
ਬਚਾਓ ਤਾਂ ਸਾਰਾ ਰਹਿ ਗਿਆ, ਸਿਰਫ ਹੱਥ ਵਗੈਰਾ ਜਾਂ ਕੋਈ ਲੱਤ ਵਗੈਰਾ ਟੁੱਟੀਆਂ ਨੇ। ਬਾਕੀ ਜਾਨੀ ਮਾਲ ਦਾ ਨੁਕਸਾਨ ਜਦ ਇੰਨਾ ਨਹੀਂ ਹੈਗਾ। ਬਾਕੀ ਇਹ ਐਕਸੀਡੈਂਟ ਬਹੁਤ ਭੈੜਾ ਹੋਇਆ। ਜਦੋਂ ਇਹ ਆ ਰਹੇ ਸੀ ਨਾ, ਆਪਦੇ ਆਪ ਹੀ ਪਤਾ ਨੀ ਕਿਵੇਂ ਜਿਵੇਂ ਕੋਈ ਨੀਂਦ ਆਈ ਹੁੰਦੀ ਹੈ ਜਾਂ ਕੋਈ ਚੌਂਦੀ ਲੱਗੀ ਹੁੰਦੀ ਹੈ, ਉਹ ਚੀਜ਼ ਹੋਈ ਹੈ ਜੀ।
ਕਿਹੜੀ ਗੱਡੀ ਸੀਗੀ ਜੀ?
ਇਹ ਗੱਡੀ ਹੈਗੀ ਆ, ਦੇਖੋ ਜੀ, ਇਹ 77 67 ਜੀ, ਅਲਟੋ ਜੀ।
ਅੱਛਾ।
ਹਾਂਜੀ।
ਇਹ ਕਿੰਨੇ ਬੰਦੇ ਵਿਅਕਤੀ ਸੀਗੇ?
ਇਹ ਚਾਰ ਸੀਗੇ ਜੀ, ਦੋ ਲੇਡੀਜ਼ ਤੇ ਦੋ ਬੰਦੇ ਜੀ।
ਕਿੱਥੋਂ ਆ ਰਹੇ ਸੀਗੇ ਜੀ ਇਹ?
ਇਹ ਮਲੇਰਕੋਟਲੇ ਤੋਂ ਆ ਰਹੇ ਸੀਗੇ, ਪਿੰਡ ਇਹਨਾਂ ਦਾ ਸਰਸੇ ਕੋਲ ਹੈ, ਪਾਤੜਾਂ ਰਿਸ਼ਤੇਦਾਰੀ ਇਹਨਾਂ ਦੀ, ਉੱਧਰ ਜਾ ਰਹੇ ਸੀਗੇ।
ਕੋਈ ਇਹਦਾ ਕਾਰਨ ਦਾ ਪਤਾ ਲੱਗਿਆ ਜੀ, ਕੋਈ ਕਾਰਨ?
ਨਹੀਂ, ਕਾਰਨ ਕੋਈ ਨਹੀਂ, ਇਹ ਤਾਂ ਜਿਵੇਂ ਚੌਂਦੀ ਲੱਗੀ ਹੈ ਕੋਈ, ਜਿਵੇਂ ਸਟੀਅਰਿੰਗ ਮੁੜ ਗਿਆ ਹੁੰਦਾ ਆਪਦੇ ਆਪ, ਉਹ ਚੀਜ਼ ਹੋਈ ਹੈ ਜੀ।
ਕਿੰਨਾ ਕੁ ਖਤਰਨਾਕ ਐਕਸੀਡੈਂਟ?
ਐਕਸੀਡੈਂਟ ਬਹੁਤ ਖਤਰਨਾਕ ਜੀ।
ਜਾਨੀ ਨੁਕਸਾਨ ਬਚ ਗਿਆ ਜੀ?
ਹਾਂ, ਉਹ ਬਚ ਗਿਆ, ਬਾਕੀ ਸੱਟਾਂ ਬਹੁਤ ਜ਼ਿਆਦਾ ਨੇ ਜੀ।
ਲੋਕਾਂ ਨੇ ਕਿੰਨੀ ਕੁ ਮਦਦ ਬਹੁਤ
ਸਾਰੇ ਲੋਕਾਂ ਨੇ ਮਦਦ ਕੀਤੀ ਹੈ ਜੀ ਆਪਣੀ ਦਿਲੋਂ। ਉਹ ਹੁਣ ਗੱਡੀਆਂ ਪਾ ਕੇ ਭੇਜੇ ਨੇ ਜੀ, ਸਭ ਨੇ ਦਿਲੋਂ ਮਦਦ ਕੀਤੀ ਹੈ ਜੀ।
ਕੋਈ ਪ੍ਰਸ਼ਾਸਨ ਕੋਈ ਪਹੁੰਚਿਆ ਕੋਈ ਦੇਖ?
ਨਾ, ਹਜੇ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ ਜੀ। ਇਕੱਲੇ ਹਸਪਤਾਲ ਸੰਗਰੂਰ ਕਿਹੜਾ ਦਾ ਬਾਬਾ ਬਿਆਸ ਨੇ ਭੇਜੇ ਉਰੇ ਜੀ।
ਹਸਪਤਾਲ ਭੇਜੇ ਗਏ ਨੇ ਜੀ?
ਉਸ ਤੋਂ ਬਾਅਦ ਦੇਖੋ ਕਿੱਥੋਂ ਲੈ ਕੇ ਜਾਂਦੇ ਨੇ ਜੀ।
ਘਟਨਾ ਕਿਵੇਂ ਵਾਪਰੀ ਹੈ? ਕਿੰਨਾ ਕੁ ਬਚਾਅ ਰਹਿ ਗਿਆ?
ਬਚਾਓ ਤਾਂ ਇਹ ਸਾਰਾ ਰਹਿ ਗਿਆ, ਸਿਰਫ ਹੱਥ ਵਗੈਰਾ ਜਾਂ ਕੋਈ ਲੱਤ ਵਗੈਰਾ ਟੁੱਟੀਆਂ ਨੇ।
ਬਾਕੀ ਜਾਨੀ ਮਾਲ ਦਾ ਨੁਕਸਾਨ ਇੰਨਾ ਨਹੀਂ ਹੈਗਾ। ਬਾਕੀ ਇਹ ਐਕਸੀਡੈਂਟ ਬਹੁਤ ਭੈੜਾ ਹੋਇਆ। ਜਦੋਂ ਇਹ ਆ ਰਹੇ ਸੀ ਨਾ, ਆਪਦੇ ਆਪ ਹੀ ਪਤਾ ਨੀ ਕਿਵੇਂ ਜਿਵੇਂ ਕੋਈ ਨੀਂਦ ਆਈ ਹੁੰਦੀ ਹੈ ਜਾਂ ਕੋਈ ਚੌਂਦੀ ਲੱਗੀ ਹੁੰਦੀ ਹੈ, ਉਹ ਚੀਜ਼ ਹੋਈ ਹੈ ਜੀ।
ਕਿਹੜੀ ਗੱਡੀ? ਘਟਨਾ ਕਿਵੇਂ ਵਾਪਰੀ ਹੈ, ਕਿੰਨਾ ਕੁ ਬਚਾਅ ਰਹਿ ਗਿਆ?
ਬਚਾਓ ਤਾਂ ਸਾਰਾ ਰਹਿ ਗਿਆ, ਸਿਰਫ ਹੱਥ ਵਗੈਰਾ ਜਾਂ ਕੋਈ ਲੱਤ ਵਗੈਰਾ ਟੁੱਟੀਆਂ ਨੇ, ਬਾਕੀ ਜਾਨੀ ਮਾਲ ਦਾ ਨੁਕਸਾਨ ਇੰਨਾ ਨਹੀਂ ਹੈਗਾ। ਬਾਕੀ ਇਹ ਐਕਸੀਡੈਂਟ ਬਹੁਤ ਭੈੜਾ ਹੋਇਆ। ਜਦੋਂ ਇਹ ਆ ਰਹੇ ਸੀ ਨਾ, ਆਪਦੇ ਆਪ ਹੀ ਪਤਾ ਨੀ ਕਿਵੇਂ ਜਿਵੇਂ ਕੋਈ ਨੀਂਦ ਆਈ ਹੁੰਦੀ ਹੈ ਜਾਂ ਕੋਈ ਚੌਂਦੀ ਲੱਗੀ ਹੁੰਦੀ ਹੈ, ਉਹ ਚੀਜ਼ ਹੋਈ ਹੈ ਜੀ।
ਕਿਹੜੀ ਗੱਡੀ ਸੀਗੀ ਜੀ?
ਇਹ ਗੱਡੀ ਹੈਗੀ ਆ, ਦੇਖੋ ਜੀ, ਇਹ 7767 ਜੀ, ਅਲਟੋ ਜੀ।
ਹਾਂ, ਅੱਛਾ, ਇਹ ਕਿੰਨੇ ਬੰਦੇ ਵਿਅਕਤੀ ਸੀਗੇ ਜਿਹਨਾਂ
ਹਾਂਜੀ। ਇਹ ਚਾਰ ਸੀਗੇ ਜੀ, ਦੋ ਲੇਡੀਜ਼ ਤੇ ਦੋ ਬੰਦੇ ਜੀ।
ਕਿੱਥੋਂ ਆ ਰਹੇ ਸੀਗੇ ਜੀ ਇਹ?
ਇਹ ਮਲੇਰਕੋਟਲੇ ਤੋਂ ਆ ਰਹੇ ਸੀਗੇ, ਪਿੰਡ ਇਹਨਾਂ ਦਾ ਸਰਸੇ ਕੋਲ ਹੈ, ਪਾਤੜਾਂ ਰਿਸ਼ਤੇਦਾਰੀ ਇਹਨਾਂ ਦੀ, ਉੱਧਰ ਜਾ ਰਹੇ ਸੀਗੇ।
ਕੋਈ ਇਹਦਾ ਕਾਰਨ ਦਾ ਪਤਾ ਲੱਗਿਆ ਜੀ, ਕੋਈ ਕਾਰਨ?
ਨਹੀਂ, ਕਾਰਨ ਕੋਈ ਨਹੀਂ, ਇਹ ਤਾਂ ਜਿਵੇਂ ਚੌਂਦੀ ਲੱਗੀ ਹੈ ਕੋਈ, ਜਿਵੇਂ ਸਟੀਅਰਿੰਗ ਮੁੜ ਗਿਆ ਹੁੰਦਾ ਆਪਦੇ ਆਪ, ਉਹ ਚੀਜ਼ ਹੋਈ ਹੈ ਜੀ।
ਕਿੰਨਾ ਕੁ ਖਤਰਨਾਕ ਐਕਸੀਡੈਂਟ ਹੈ?
ਐਕਸੀਡੈਂਟ ਬਹੁਤ ਖਤਰਨਾਕ ਜੀ।
ਜਾਨੀ ਨੁਕਸਾਨ ਬਚ ਗਿਆ ਜੀ?
ਹਾਂ, ਉਹ ਬਚ ਗਿਆ, ਬਾਕੀ ਸੱਟਾਂ ਬਹੁਤ ਜ਼ਿਆਦਾ ਨੇ ਜੀ।
ਲੋਕਾਂ ਨੇ ਕਿੰਨੀ ਕੁ ਮਦਦ ਬਹੁਤ ਹੋਈ?
ਸਾਰੇ ਲੋਕਾਂ ਨੇ ਮਦਦ ਕੀਤੀ ਹੈ ਜੀ ਆਪਣੀ ਦਿਲੋਂ। ਉਹ ਹੁਣ ਗੱਡੀਆਂ ਪਾ ਕੇ ਭੇਜੇ ਨੇ ਜੀ, ਸਭ ਨੇ ਦਿਲੋਂ ਮਦਦ ਕੀਤੀ ਹੈ ਜੀ।
ਕੋਈ ਪ੍ਰਸ਼ਾਸਨ ਕੋਈ ਪਹੁੰਚਿਆ, ਕੋਈ ਦੇਖ ਰੇਖ ਵਾਸਤੇ?
ਨਾ, ਹਜੇ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ ਜੀ।
ਫਿਰ ਹੁਣ ਹਸਪਤਾਲ ਭੇਜੇ ਗਏ ਨੇ ਜੀ?
ਇਕੱਲੇ ਹਸਪਤਾਲ ਸੰਗਰੂਰ ਕਿਹੜਾ ਦਾ ਬਾਬਾ ਬਿਆਸ ਨੇ ਭੇਜੇ ਉਰੇ ਜੀ, ਉਸ ਤੋਂ ਬਾਅਦ ਦੇਖੋ ਕਿੱਥੋਂ ਲੈ ਕੇ ਜਾਂਦੇ ਨੇ ਜੀ।